ਕਿਸਾਨ ਲੀਡਰਾਂ ਨੇ ਵੀ ਆੜ੍ਹਤੀਏ ਵਰਗ ਉੱਤੇ income tax ਵਿਭਾਗ ਵੱਲੋਂ ਕੀਤੀ ਗਈ ਛਾਪੇਮਾਰੀ ਦੀ ਨਿਖੇਧੀ ਕੀਤੀ ਹੈ। ਪਿਛਲੇ ਦਿਨੀ ਲਗਭਗ ਸਾਰੀਆਂ ਹੀ ਕਿਸਾਨ ਜਥੇਬੰਦੀਆਂ ਨੇ ਇਸ ਨੂੰ ਕੇਂਦਰ ਦੀ ਬੌਖਲਾਹਟ ਵਾਲੀ ਕਾਰਵਾਈ ਕਰਾਰ ਦਿੱਤਾ ਸੀ।
ਵੀ ਜਿਵੇਂ ਆੜ੍ਹਤੀਆਂ ਦੇ ਖਿਲਾਫ ਛਾਪੇਮਾਰੀ ਹੋਈ ਆ income tax ਡਿਪਾਰਟਮੈਂਟ ਵੱਲੋਂ, ਤੇ ਉਹਨਾਂ ਨੂੰ ਵੀ ਕਿਹਾ ਜਾਂਦਾ ਵੀ ਤੁਸੀਂ ਸਪੋਰਟ ਕਰਦੇ ਜੇ ਇਸ ਅੰਦੋਲਨ ਦੀ, ਤੇ ਉਹਦੇ ਤੇ ਸਾਡਾ ਇੰਨਾ ਹੀ ਕਹਿਣਾ ਵੀ ਇਹ ਬਦਲੇ ਦੀ ਭਾਵਨਾ ਨਾਲ ਹੁਣ ਮੋਦੀ ਸਰਕਾਰ ਇਹ ਕੁਝ ਕਰ ਰਹੀ ਆ।
ਦੂਜਾ ਇਹ ਹੈ ਵੀ ਇਹ ਕਹਿ ਰਹੀ ਹੈ ਸਰਕਾਰ ਵੀ ਜਿਹੜਾ ਆੜ੍ਹਤੀਆ ਵਰਗ ਹੈ ਉਹ ਕਿਸਾਨਾਂ ਨੂੰ ਵੱਡੀ ਪੱਧਰ ਤੇ ਸਪੋਰਟ ਭੇਜਦਾ। ਆ ਇੱਕ ਦਿਨ ਤੁਸੀਂ ਪੜ੍ਹਿਆ ਹੋਣਾ, ਪਰਸੋਂ ਚੌਥੇ ਅਖਬਾਰਾਂ ਦੇ ਵਿੱਚ ਇੱਕ ਗੱਲ ਲੱਗੀ ਸੀ ਕਿ ਯਾਰ ਇਹਨਾਂ ਦਾ ਫੰਡਿੰਗ ਕਿੱਥੋਂ ਆਉਂਦਾ। ਉਦੋਂ ਹੀ ਲੱਗਦਾ ਸੀਗਾ ਵੀ ਇਹ ਇੰਨਾ ਲੰਮਾ ਮੋਰਚਾ ਚੱਲ ਕਿਵੇਂ ਗਿਆ, ਇਹਨਾਂ ਨੂੰ ਫੰਡਿੰਗ ਕਿਵੇਂ ਆ ਰਿਹਾ। ਉਦੋਂ ਲੱਗਦਾ ਸੀ ਵੀ ਹੁਣ ਇਹ ਕੋਈ ਨਾ ਕੋਈ ਇਲਜ਼ਾਮ ਲਾਉਣ ਵਾਲੇ ਹੈ, ਉਸ ਵੀ ਇਲਜ਼ਾਮ ਸਾਹਮਣੇ ਆ ਗਿਆ। ਹੁਣ ਅੱਜ ਤੱਕ ਤੁਸੀਂ ਦੇਖਿਆ ਕਦੇ ਕਿਸੇ ਆੜ੍ਹਤੀਆਂ ਦੇ ਉੱਤੇ ਕਿਤੇ ਛਾਪੇ ਪਏ ਹੁਣ ਇਨਕਮ ਦੇ? ਸਾਡੀ ਇਹ ਰੱਖੀ ਹੋਈ ਸੀ ਗੱਲ ਵੀ ਆੜ੍ਹਤੀਆਂ ਦੀਆਂ ਪਾਸਬੁੱਕਾਂ ਬਣਾਓ ਹਿਸਾਬ ਕਿਤਾਬ ਦੀਆਂ, ਉਹਦੀ ਗੱਲ ਨਹੀਂ ਕਿਸੇ ਨੇ ਕੀਤੀ। ਤੇ ਇਨਕਮ ਦੇ ਛਾਪੇ ਕਿਹੜੀ ਗੱਲ ਵਾਸਤੇ ਮਾਰੇ ਜਾ ਰਹੇ ਨੇ ਕਿ ਆੜ੍ਹਤੀਆ ਵਰਗ ਵੀ ਇਹ ਕਾਨੂੰਨਾਂ ਤੋਂ ਪ੍ਰਭਾਵਿਤ ਹੈ, ਉਹ ਵੀ ਮੈਦਾਨ 'ਚ ਆ ਗਿਆ। ਹੁਣ ਉਹਨਾਂ ਦੀ ਸੰਘੀ ਨੱਪੀ ਹੈ, ਤੋੜ ਰਹੇ ਨੇ ਸਾਡੇ ਨਾਲ ਜਿਹੜਾ ਸਮਰਥਨ ਕਰ ਰਹੇ ਨੇ ਸਾਨੂੰ, ਉਹਨਾਂ ਨੂੰ ਤੋੜ ਰਹੇ ਨੇ।
ਵੀ ਕੱਲ 20 ਆੜ੍ਹਤੀਆਂ ਦੇ income tax ਵਾਲਿਆਂ ਨੇ ਛਾਪੇ ਮਾਰੇ ਨੇ, ਪਰ ਮੈਨੂੰ ਤਾਂ ਰਾਤ 2 ਵਜੇ ਜਾਗ ਆ ਗਈ ਸੀ ਜਦੋਂ ਮੈਂ ਉਹਦੀ ਉਹਦਾ ਮੋਬਾਈਲ ਖੋਲ੍ਹਿਆ ਤੇ ਮੈਂ ਖਬਰਾਂ ਸੁਣੀਆਂ, ਤੇ ਖਬਰਾਂ ਦੇ ਵਿੱਚ ਵੀ ਪੰਜਾਬ ਦੇ ਵਿੱਚ 20 ਆੜ੍ਹਤੀਆਂ ਦੇ ਉੱਤੇ ਮਤਲਬ income tax ਵਾਲੇ ਛਾਪੇ ਮਾਰੇ ਨੇ। ਮੈਂ ਉਹਦੀ ਆਪਦੀ ਵੀਡੀਓ ਪਾਤੀ ਸੀ ਉਹਦਾ ਵਿਰੋਧ ਕਰਨ ਵਾਸਤੇ, ਤੇ ਅੱਜ ਮੈਂ ਪੰਜਾਬ ਕਿਸਾਨ ਯੂਨੀਅਨ ਵੱਲੋਂ 5 ਮੈਂਬਰੀ ਟੀਮ ਵੀ ਭੇਜਤੀ ਤੇ ਉਹਨਾਂ ਦੀ ਆੜ੍ਹਤੀਆਂ ਦੀ ਅੱਜ ਮੀਟਿੰਗ ਵੀ ਸੀਗੀ। ਉਹਨਾਂ ਨੇ ਮੈਨੂੰ ਪੁੱਛਿਆ ਵੀ ਅਸੀਂ ਕੀ ਕਰੀਏ। ਮੈਂ ਉਹਨਾਂ ਨੂੰ ਇਹੀ ਰਾਏ ਦਿੱਤੀ ਸੀ ਵੀ ਜਿੰਨੇ income tax ਦੇ ਦਫ਼ਤਰ ਨੇ, ਹੁਣ ਆੜ੍ਹਤੀਆਂ ਨੂੰ ਸੜਕਾਂ ਤੇ ਆਉਣਾ ਪਊਗਾ ਤੇ ਜਿੰਨੀਆਂ ਜਥੇਬੰਦੀਆਂ ਤੁਹਾਡੀ ਮਦਦ ਕਰਨਗੀਆਂ ਤੇ ਉਹਨਾਂ ਦੇ ਘਿਰਾਓ ਕਰੋ, ਜੇ ਉਹ ਅਫਸਰ ਦਫ਼ਤਰਾਂ 'ਚ ਬੈਠੇ ਨੇ ਉੱਥੇ ਹੀ ਬਹਾਓ, ਜਿਹੜਾ ਸਮਾਨ ਚੱਕ ਕੇ ਲੱਗੇ ਉਹਨੂੰ ਵਾਪਸ ਕਰਾਓ। ਅਸੀਂ ਆੜ੍ਹਤੀਆਂ ਸਾਰੀਆਂ ਜਥੇਬੰਦੀਆਂ, ਜਿੰਨੇ ਵੀ ਲੜਨ ਵਾਲੇ ਲੋਕ ਨੇ, ਸਾਰੀਆਂ ਭਾਰਤ ਦੀਆਂ ਜਥੇਬੰਦੀਆਂ ਅਸੀਂ ਆੜ੍ਹਤੀਆਂ ਦੇ ਨਾਲ ਆਂਗੇ, ਬਿਲਕੁਲ ਉਹਨਾਂ ਨੂੰ ਜਾ ਨਹੀਂ ਜਾਣ ਦੇਵਾਂਗੇ। ਖੈਰ ਠੀਕ ਆ, ਅੱਜ ਸਾਡਾ ਇੱਥੇ ਵੱਡਾ ਅੰਦੋਲਨ ਚੱਲ ਰਿਹਾ, ਉਹ ਵਿਰੋਧ ਇਹੀ ਕਰਦੇ ਨੇ ਵੀ ਤਾਂ ਉਹਨਾਂ ਤੇ ਛਾਪੇ ਮਾਰੇ ਗਏ ਨੇ। ਆੜ੍ਹਤੀਆਂ ਨੇ ਸਾਡੇ ਅੰਦੋਲਨ ਨੂੰ ਬਹੁਤ ਵੱਡੀ ਹਮਾਇਤ ਦਿੱਤੀ ਹੈ, ਉਹ ਰਾਸ਼ਨ ਵੀ ਦੇ ਕੇ ਗਏ ਨੇ, ਉਹ ਫੰਡ ਵੀ ਦੇ ਕੇ ਗਏ ਨੇ। ਇਸ ਕਰਕੇ ਉਹਨਾਂ ਦਾ ਵੀ ਮਸਲਾ ਬਣਦਾ। ਜੇ ਮਤਲਬ ਇਹ ਤਿੰਨੇ ਕਾਨੂੰਨ ਲਾਗੂ ਹੋ ਜਾਂਦੇ ਤਾਂ ਆੜ੍ਹਤੀਏ ਖਤਮ ਹੋ ਜਾਣਗੇ, ਤੇ ਪਹਿਲਾਂ ਹੀ ਆੜ੍ਹਤੀਆਂ ਤੇ ਛਾਪੇ ਮਾਰ ਕੇ ਖਤਮ ਕਰਨੇ ਚਾਹੁੰਦੇ, ਬਿਲਕੁਲ ਨਹੀਂ ਇਹ ਗੱਲ ਕਰਨ ਦੇਵਾਂਗੇ।
ये जो पंजाब में आड़तियों और शैलर मालकों, जिन्हें सरकार ये बोलती है कि वो संघर्ष में हमायत कर रहे हैं, उनके income tax वालों ने फोर्सेस लेके जो छापेमारी की है, उसका विरोध करने के लिए रुलदू सिंह मानसा जी ये कह रहे थे कि इन्होंने वहां कॉल दी है, कमेटी बना के भेजा है कि जो भी income tax के अधिकारी गए हैं उनके ऑफिस के सामने वो लोग बैठ जाएं।
ਸਾਫ਼ ਕੀਤਾ ਕਿ ਕਿਸਾਨ ਜਥੇਬੰਦੀਆਂ ਕਿਰਤੀਆਂ ਤੋਂ ਫੰਡ ਲੈਂਦੀਆਂ ਨੇ, ਲੋੜ ਮੁਤਾਬਕ ਹੀ ਫੰਡ ਲਏ ਜਾਂਦੇ ਨੇ।
ਅਸੀਂ ਵਧੇ ਫੰਡ ਲਏ ਨੇ, ਅਸੀਂ ਬਕਾਇਦਾ ਅਪੀਲ ਪਾਈ ਹੈ NRI ਨੂੰ, ਅਸੀਂ ਅਪੀਲ ਪਾਈ ਹੈ ਭਾਰਤ ਦੇ ਲੋਕਾਂ ਨੂੰ, ਸਾਡੇ ਮੁਲਾਜ਼ਮਾਂ ਨੂੰ ਵੀ ਅਸੀਂ ਅਪੀਲ ਪਾਈ ਹੈ ਵੀ ਸਾਡੇ ਖਰਚੇ ਬਹੁਤ ਆ, ਸਾਨੂੰ ਫੰਡ ਦੀ ਮਦਦ ਦੀ ਲੋੜ ਹੈ। ਇਹ ਬਕਾਇਦਾ ਬਾਹਰ ਅਸੀਂ ਸੋਸ਼ਲ ਮੀਡੀਆ ਤੇ ਪਾਈ ਹੈ, ਲਿਖਤੀ ਚਿੱਠੀ ਅਸੀਂ ਉਹਨਾਂ ਨੂੰ ਵੀ ਸੈਂਡ ਕੀਤੀ ਹੈ। ਉਹ ਸਾਨੂੰ ਫੰਡ ਹੁਣ ਨਹੀਂ ਇਹ ਕਿ ਵੀ ਹੁਣੀ ਪਾਈ ਅਸੀਂ। ਜਦੋਂ ਕਰੋਨਾ ਦਾ ਸੰਕਟ ਸੀਗਾ ਉਦੋਂ ਅਸੀਂ 600 ਪਿੰਡਾਂ ਦੇ ਵਿੱਚ ਰਾਸ਼ਨ ਵੰਡਿਆ ਗਰੀਬਾਂ ਮਜ਼ਦੂਰਾਂ ਨੂੰ। ਅਸੀਂ ਉਦੋਂ ਵੀ ਲਗਭਗ ਕਰੋੜ ਦੇ ਨੇੜੇ ਰਾਸ਼ਨ ਵੰਡਿਆ 600 ਪਿੰਡਾਂ ਦੇ ਵਿੱਚ। ਉਹ ਫੰਡਿੰਗ ਵੀ ਸਾਨੂੰ ਲੋਕਾਂ ਨੇ ਦਿੱਤੀ ਹੈ, ਬਾਹਰਲੇ ਮੁਲਕਾਂ ਚੋਂ ਆਈ ਹੈ, ਸਾਡੇ ਮੁਲਕ ਦੇ ਵਿੱਚੋਂ ਵੀ ਆਈ ਹੈ। ਯਾਨੀ ਅਸੀਂ ਆਪਦੀਆਂ ਲੋੜਾਂ ਮੁਤਾਬਕ ਉਹਨਾਂ ਤੋਂ ਫੰਡ ਲੈਂਦੇ ਆ। ਉਹ ਲੋਕ ਨੇ ਜਿਹੜੇ ਸਾਨੂੰ ਫੰਡ ਭੇਜਦੇ ਆ। ਕੋਈ ਟਰੱਕ ਡਰਾਈਵਰ ਹੈ, ਕੋਈ ਬੇਰ ਤੋੜਦਾ ਹੈ, ਕੋਈ ਲੇਬਰ ਕਰਦਾ ਹੈ। ਇਧਰੋਂ ਗਏ ਕਿਸਾਨਾਂ ਮਜ਼ਦੂਰਾਂ ਦੇ ਵੀ ਬੱਚੇ ਹੈ, ਕੋਈ ਏਜੰਸੀ ਨਹੀਂ ਜਿਹੜੀ ਉੱਥੇ ਢੇਰ ਲੱਗਿਆ ਪਿਆ ਮਾਇਆ ਦਾ ਕਿ ਉਹ ਸਾਨੂੰ ਭੇਜ ਰਹੇ ਆ। ਇਸ ਕਰਕੇ ਸਰਕਾਰ ਦਾ ਜਿਹੜਾ ਇਹ ਪੈਂਤੜਾ ਹੈ, ਜਾਣੀ ਹਮਲਾਵਰ ਪੈਂਤੜਾ ਹੈ।
ਸਾਫ਼ ਹੈ, ਟਾਈਮਿੰਗ ਨੂੰ ਲੈ ਕੇ ਆੜ੍ਹਤੀਆਂ ਉੱਤੇ ਹੋ ਰਹੀ ਕਾਰਵਾਈ ਸ਼ੱਕ ਦੇ ਘੇਰੇ ਵਿੱਚ ਹੈ, ਕਿਉਂਕਿ ਖੁਦ ਆੜ੍ਹਤੀਏ ਮੰਨ ਰਹੇ ਨੇ ਕਿ ਕਿਸਾਨ ਅੰਦੋਲਨ ਕਾਰਨ ਹੀ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ।